ਮੇਰੀ ਕੁੜੀ ਰਜਾਈ ਕਾ ਵਿੱਚ ਮਾਰ ਕਾ ਐਵੇਂ ਉਹਨੇ ਢਾਕਾ ਪਾ ਰੱਖੀ ਤੀ। ਮੈਨੇ ਰਜਾਈ ਤਾਰੀ ਜਾ ਕਾ ਮੇਰੇ ਗੋਡਿਆਂ ਕਾ ਵਿੱਚ ਗੇਰੀ ਜਾ ਕਾ ਕੁੜੀ। ਕੋਈ ਹੋਣ ਤੱਕ ਘਰੂੰਟੇ ਲਗੇ ਵੇ ਤੇ ਉਰਾ ਮੇਰੀ ਕੁੜੀ ਕਾ ਜੋ ਉਰਾਂ ਨੂੰ ਘਰੂੰਟੇ ਮਾਰੇ ਵੇ ਤੇ ਬੇਟੇ।
ਉਹਦਾ ਨਾ ਗਲ ਜਿਹੜਾ ਗਲ ਤਾ ਜੀ ਉਰੇ ਦੇ, ਇਹ ਉਰੇ ਦੇ ਇਹ ਚੀਜ਼ਾਂ ਦੱਬ ਰਖੀ ਦੀਆਂ ਇਹ ਚੀਜ਼ਾਂ ਜੀ। ਬਾਕੀ ਇਹ ਉਰੇ ਠੋਡੀ ਵੀ ਉਹਦੀ ਲੱਗ ਰਹੇ ਨੌ ਨੂੰ ਦੇ ਲੱਗ ਰਹੇ ਤੇ।
ਜੇਠ ਲੜਾ ਤਾਂ ਬੇਟੇ, ਉਹਨੇ ਪਤਾ ਕੀ ਕਰਾ, ਜੇ ਮੇਰੀ ਕੁੜੀ ਪੈਂਟ ਪਾ ਲੈਤੀ ਤਾਂ ਕਹਦੇ ਤੂੰ ਪੈਂਟ ਕਿਉਂ ਪਾਉਂਦੀ ਆ, ਜੇ ਸ਼ਰਟ ਪਾ ਲੈਤੀ ਮੇਰੀ ਕੁੜੀ, ਸ਼ਰਟਾਂ ਨੂੰ ਕਹਦੇ ਤਾਂ ਵੀ ਤੂੰ ਕਿਉਂ ਪਾਉਂਦੀ ਆ।
ਤੁਹਾਨੂੰ ਪਹਿਲਾਂ ਦੱਸਿਆ ਜਾਂਦਾ ਕਿ ਕੁੜੀ ਨੇ ਸੁਸਾਈਡ ਕੀਤੀ ਹੈ?
ਹਾਂਜੀ ਹਾਂਜੀ, ਫਿਰ ਜਾ ਕੇ ਸਾਨੇ ਦੇਖਿਆ ਜੀ, ਕੁੜੀ ਮਾਰੀ ਹੋਈ ਤੀ ਜੀ।
ਕਿਸੇ ਹੋਰ ਬੰਦਾ ਨਾਲ ਬੋਲੇ ਕਰਾ ਤੀ, ਉਹਨੂੰ ਉਸ ਨਾਲ ਨਹੀਂ ਬੋਲਣ ਦੇ ਕਰਾ ਤਾ। ਮਤਲਬ ਕਿ ਕੋਈ ਬੰਦਾ ਅੰਦਰ ਆ ਜੇ ਤਾਂ ਐਂ ਕਹਦੇ ਤੇ ਤੂੰ ਤਾਂ ਇਹਦੇ ਨਾਲ ਰਹਿੰਦੀ ਆ।
ਜੇਠ ਜਠਾਣੀ ਆ ਦੋਏ, ਉਹਨਾਂ ਨੇ ਬਹੁਤ ਤੰਗ ਕਰਕੇ ਰੱਖਿਆ ਕੁੜੀ ਨੂੰ, ਬਹੁਤ ਜ਼ਿਆਦਾ ਜਿਤਨਾ ਕਹਦੇ। ਨਹੀਂ, ਉਹ ਤਾਂ ਭੱਜ ਗਏ ਜੀ, ਉਹ ਤਾਂ ਸਾਨੂੰ ਮਿਲੀ ਨਹੀਂ ਹੈਗੇ।
ਅੱਛਾ, ਮਿਲੇ ਹੀ ਨਹੀਂ?
ਹਾਂਜੀ, ਨਾ ਜੀ ਨਾ, ਕੱਲੀ ਲੜਕੀ ਅੰਦਰੇ ਪਈ ਦੀ ਜੀ ਕਮਰੇ ਮਾ।
ਸਤਿ ਸ਼੍ਰੀ ਅਕਾਲ, Puadh Web tv ਦੇਖ ਰਹੇ ਹੋ ਤੁਸੀਂ, ਮੈਂ dhanwant singh ghumaan. ਅਕਸਰ ਆਪਾਂ ਸੁਣਦੇ ਹਾਂ ਕਿ ਸਹੁਰੇ ਪਰਿਵਾਰ ਦੇ ਵੱਲੋਂ ਲੜਕੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਪਰ ਕਈ ਵਾਰੀ ਅਜਿਹੀਆਂ ਘਟਨਾਵਾਂ ਵੀ ਸਾਹਮਣੇ ਆ ਜਾਂਦੀਆਂ ਨੇ ਕਿ ਜਿਹੜੀਆਂ ਲੜਕੀਆਂ ਨੇ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੀਆਂ ਨੇ, ਕਿਉਂਕਿ ਅਜਿਹੀਆਂ ਘਟਨਾਵਾਂ ਜਦੋਂ ਹੱਦ ਤੋਂ ਵੱਧ ਜਾਂਦੀਆਂ ਨੇ, ਜਦੋਂ ਸਹੁਰੇ ਪਰਿਵਾਰ ਦੇ ਵੱਲੋਂ ਕਈ ਵਾਰੀ ਇੰਨਾ ਜ਼ਿਆਦਾ ਪਰੇਸ਼ਾਨ ਕੀਤਾ ਜਾਂਦਾ ਕਿ ਜਿਹੜੀ ਲੜਕੀ ਹੁੰਦੀ ਆ ਉਹ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦੀ ਆ। ਪਰ ਦੂਜੇ ਪਾਸੇ ਘਟਨਾਵਾਂ ਅਜਿਹੀਆਂ ਵੀ ਸਾਹਮਣੇ ਆਉਂਦੀਆਂ ਨੇ ਕਿ ਜਾਣ ਬੁੱਝ ਕੇ ਲੜਕੀਆਂ ਨੂੰ ਕਤਲ ਕਰ ਦਿੱਤਾ ਜਾਂਦਾ ਹੈ। ਸੋ ਅਜਿਹੀ ਘਟਨਾ ਇੱਕ ਪਿੰਡ balbera ਤੋਂ ਸਾਹਮਣੇ ਆਈ ਹੈ। ਮੇਰੇ ਨਾਲ ਮ੍ਰਿਤਕ ਲੜਕੀ ਦੇ ਫਾਦਰ ਸਾਹਿਬ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੰਕਲ, ਅਸਲ 'ਚ ਕੀ ਹੋਇਆ ਜੀ ਤੁਹਾਡੀ ਬੇਟੀ ਦੇ ਨਾਲ, ਕੀ ਵਾਪਰਿਆ ਸਭ ਕੁਛ?
ਬਸ ਜੀ, ਮਨ ਤੋਂ ਬਸ ਪਤਾ ਲੱਗਿਆ ਜੀ ਵੀ ਇਸ ਤਰ੍ਹਾਂ ਕਰਕੇ ਤੁਹਾਡੀ ਬੇਟੀ ਗੱਲ ਉਹ ਹੋ ਗਿਆ। ਪਹਿਲਾਂ ਵੀ ਉਹਨਾਂ ਨੇ ਕਈ ਕਰਦੇ ਰਹੇ, ਉਹ ਤੰਗ ਪਰੇਸ਼ਾਨ ਕਰਦੇ ਰਹੇ। ਮੇਰਾ ਭਾਈ ਵੀ ਜਾ ਕੇ ਆਇਆ ਹੈਂ, ਸਾਰੇ ਜਾ ਕੇ ਆਏ ਆ, ਲੜਕੀ ਨੂੰ ਕਿਹਾ ਸਮਝਾਇਆ ਵੀ ਚੱਲ ਕੋਈ ਬਾਤ ਨਹੀਂ, ਪਰ ਉਹਨੂੰ ਬੰਦਿਆਂ ਨੇ ਕੋਈ ਕਸਰ ਨਹੀਂ ਛੱਡੀ ਜੀ। ਉਹ ਜਿਹੜਾ ਜੇਠ ਤਾਂ ਨਾ ਜੀ, ਜੇਠ ਜਠਾਣੀ ਆ ਦੋਏ, ਉਹਨਾਂ ਨੇ ਬਹੁਤ ਤੰਗ ਕਰਕੇ ਰੱਖਿਆ ਕੁੜੀ ਨੂੰ, ਬਹੁਤ ਜ਼ਿਆਦਾ ਜਿਤਨਾ ਕਹਦੇ।
ਮਤਲਬ ਕਿਹੜੇ ਦਿਨ ਦੀ ਘਟਨਾ ਹੈ, ਕਿੰਨੇ ਦਿਨ ਹੋ ਗਏ ਅੱਜ?
ਇਹ 8 ਤਰੀਕ ਦੀ ਹੈ ਜੀ।
8 ਤਰੀਕ ਦੀ ਘਟਨਾ।
ਹਾਂਜੀ।
ਤੇ
ਸਾਨੂੰ 12 ਵਜੇ ਪਤਾ ਲੱਗਿਆ ਜੀ ਉਰੇ।
ਰਾਤ ਨੂੰ?
ਹਾਂਜੀ, ਨਾ ਨਾ, ਦਿਨ ਦੇ।
'ਚ।
ਹਾਂਜੀ, ਵੀ ਤੁਹਾਡੀ ਬੇਟੀ ਨਾਲ ਇਹ ਹੋ ਗਿਆ ਵੀ ਉਹਨੇ ਇਸ ਤਰ੍ਹਾਂ ਕਰ ਲਿਆ। ਅਸੀਂ ਉਰੇ ਦੇ ਗਏ ਜੀ, ਸਾਨੂੰ ਗਏ, ਇੱਕ ਟਾਈਮ ਲੱਗਿਆ ਜਾਂਦੇ ਕਰਦੇ। ਉੱਥੇ ਬੰਦਿਆਂ ਨੇ ਜਿਹੜੇ ਵੀ ਸਾਰੇ ਹੈਗੇ ਤੇ ਵਿਹੜੇ ਦੇ ਲਾਲੇ ਸਾਰੇ ਉਹਨਾਂ ਪਿੰਡ, ਸਾਰੇ ਸ਼ਰਾਬੀ ਤੇ ਜੀ, ਕਿਸੇ ਨੇ ਸਾਡੇ ਨਾਲ ਗੱਲ ਨਹੀਂ ਕਰੀ। ਸਾਮਾ ਉਲਟੀ ਸਾਡੇ ਕੋ ਮਾਰਨ ਵਾਸਤੇ ਵੀ ਆਏ ਆ ਕਈ ਬੰਦੇ।
ਅੱਛਾ।
ਪਰ ਐਸੀ ਫੇਰ ਵੀ ਮਨ ਬਹੁਤ ਜ਼ਿਆਦਾ ਸਾਡਾ ਉਦਾਸ ਸੀ ਜੀ, ਰੋਏ ਬਹੁਤ ਜ਼ਿਆਦਾ, ਬਹੁਤ ਦੁਖੀ ਹੋ ਗਏ ਜੀ ਹਮੇ। ਪਰ ਸਾਨੂੰ ਕੋਈ ਪਤਾ ਨਹੀਂ ਲੱਗਿਆ ਉਸ ਟਾਈਮ ਵਿੱਚ ਜੀ। ਪਰ ਸਾਡੀ ਬੇਟੀ ਨਾਲ ਬਹੁਤ ਧੱਕਾ ਹੋਇਆ ਜੀ, ਮਾਰੀ ਗਈ ਹੈ ਜੀ।
ਤੁਹਾਨੂੰ ਕੀ ਲੱਗਦਾ ਵੀ ਕਿਉਂ ਤੁਹਾਨੂੰ ਲੱਗਦਾ ਵੀ ਉਹਦੀ ਮਤਲਬ ਕਿ ਉਹਦਾ ਕਤਲ ਕਰ ਦਿੱਤਾ ਗਿਆ? ਤੁਹਾਨੂੰ ਲੱਗਦਾ ਵੀ ਉਹ ਤੁਹਾਨੂੰ ਕੀ ਸੂਚਨਾ ਮਿਲਦੀ ਹੈ ਪਹਿਲਾਂ, ਤੁਹਾਨੂੰ ਕੀ ਦੱਸਿਆ ਜਾਂਦਾ?
ਸਾਨੂੰ ਦੱਸਿਆ ਜਾਂਦਾ ਵੀ ਕੁੜੀ ਨੇ ਇਸ ਤਰ੍ਹਾਂ ਕਰਕੇ ਐਂ ਕਰ ਲਈ। ਸਾਨੂੰ ਫਿਰ ਬਾਅਦ 'ਚ ਪਤਾ ਲੱਗਿਆ ਵੀ ਇਹ ਤਾਂ ਕਤਲ ਕਰਿਆ ਗਿਆ ਜੀ ਕੁੜੀ ਦਾ।
ਮਤਲਬ ਤੁਹਾਨੂੰ ਪਹਿਲਾਂ ਦੱਸਿਆ ਜਾਂਦਾ ਕਿ ਕੁੜੀ ਨੇ ਸੁਸਾਈਡ ਕੀਤੀ ਹੈ?
ਹਾਂਜੀ ਹਾਂਜੀ, ਫਿਰ ਜਾ ਕੇ ਸਾਨੇ ਦੇਖਿਆ ਜੀ, ਕੁੜੀ ਮਾਰੀ ਹੋਈ ਤੀ ਜੀ ਉਹਨਾਂ ਦੀ।
ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਇਹ ਕੁੜੀ ਨੂੰ ਜਿਹੜਾ ਵੀ ਉਹਨਾਂ ਦੇ ਵੱਲੋਂ ਕਤਲ ਕੀਤਾ ਗਿਆ ਜਾਂ ਕਿਸੇ ਦੇ ਵੱਲੋਂ ਕਤਲ ਕੀਤਾ ਗਿਆ? ਤੁਹਾਨੂੰ ਉਹ ਚੀਜ਼ ਕਿਵੇਂ ਹੁੰਦੀ ਪਤਾ ਲੱਗਦੀ ਹੈ?
ਸਾਨੂੰ ਪਤਾ ਲੱਗਿਆ ਜੀ ਉਹਦਾ ਨਾਂ ਗਲ, ਜਿਹੜਾ ਗਲ ਤਾ ਜੀ ਉਰੇ ਦੇ, ਇਹ ਉਰੇ ਦੇ ਇਹ ਚੀਜ਼ਾਂ ਦੱਬ ਰਖੀ ਦੀਆਂ ਇਹ ਚੀਜ਼ਾਂ ਜੀ। ਬਾਕੀ ਇਹ ਉਰੇ ਠੋਡੀ ਵੀ ਉਹਦੀ ਲੱਗ ਰਹੇ ਨੌ ਨੂੰ ਦੇ ਲੱਗ ਰਹੇ ਤੇ, ਬਾਕੀ ਕੋਈ ਹੋਰ ਉਹ ਨਹੀਂ ਤਾਂ ਵੀ ਉਹਨੇ ਮਾਰੀ ਹੈ ਜੀ ਬਸ।
ਪੋਸਟਮਾਰਟਮ ਰਿਪੋਰਟ ਵੀ ਆਈ ਹੈ? ਰਿਪੋਰਟ ਦੇ ਵਿੱਚ ਕੀ
ਰਿਪੋਰਟ ਲਿਖਿਆ ਕੀ ਆਈ, ਹਾਲੇ ਆਈ ਨਹੀਂ ਹੈਗੀ।
ਪੋਸਟਮਾਰਟਮ ਰਿਪੋਰਟ ਜਦੋਂ ਹੁਣ ਜਦੋਂ ਲਾ ਲਓ ਅਜਿਹੀ ਕੋਈ ਘਟਨਾ ਵਾਪਰਦੀ ਹੈ, ਉਦੋਂ ਹਸਪੀਟਲ, ਸਰਕਾਰੀ ਹਸਪੀਟਲ ਦੇ ਵਿੱਚ ਬੋਡੀ ਜਾਂਦੀ ਹੈ, ਉਸ ਤੋਂ ਬਾਅਦ ਇੱਕ ਪੋਸਟਮਾਰਟਮ ਰਿਪੋਰਟ ਆਉਂਦੀ ਹੈ, ਉਹਦੇ ਵਿੱਚ ਵੀ ਕੁਝ ਮਤਲਬ ਪਤਾ ਲੱਗਿਆ?
ਹਾਲੇ ਸਰ ਜੀ ਕੋਈ ਪਤਾ ਨਹੀਂ ਲੱਗਿਆ ਜੀ ਹਾਲੇ।
ਅੱਛਾ।
ਹਾਂਜੀ ਸਰ ਜੀ, ਹਾਲੇ ਪਤਾ ਨਹੀਂ ਲੱਗਿਆ ਜੀ, ਬਾਕੀ ਰਿਪੋਰਟ ਆਵਾਗੀ ਉਸ ਤੋਂ ਬਾਅਦ ਪਤਾ ਚੱਲੇਗਾ ਵੀ ਕੀ ਘਟਨਾ ਬੀਤੀ ਆ।
ਕਿੰਨਾ ਟਾਈਮ ਹੋ ਗਿਆ ਸੀ ਤੁਹਾਡੀ ਬੇਟੀ ਦੇ ਵਿਆਹ ਨੂੰ?
ਵਿਆਹ ਨੂੰ 4 ਸਾਲ ਹੋ ਗਏ ਤੇ ਜੀ।
ਬੱਚਾ ਹੈਗਾ ਸੀ ਕੋਈ?
ਨਾ ਜੀ, ਬੱਚਾ ਨਹੀਂ ਤਾ ਜੀ, ਪ੍ਰਾਹੁਣਾ ਬਾਹਰ ਤਾ ਜੀ।
ਅੱਛਾ, ਮਤਲਬ ਉਹ ਬੇਟੀ ਦੇ ਹਸਬੈਂਡ ਸੀ ਜਿਹੜੇ ਉਹ ਬਾਹਰ ਰਹਿੰਦੇ ਸੀ?
ਹਾਂਜੀ, ਉਹ ਬਾਹਰ ਗਿਆ ਤਾ ਜੀ।
ਕਿੰਨਾ ਸਮਾਂ ਹੋ ਗਿਆ ਸੀ ਉਹਨਾਂ ਨੂੰ ਬਾਹਰ ਗਏ ਨੂੰ?
3.5 ਸਾਲ ਹੋ ਗਏ ਜੀ।
ਮਤਲਬ ਵਿਆਹ ਤੋਂ ਥੋੜਾ ਟਾਈਮ 6 ਮਹੀਨੇ ਬਾਅਦ ਹੀ ਕਹਿ ਸਕਦੇ ਹਾਂ ਆਪਾਂ ਕਿ ਚਲੇ ਗਏ ਸੀ ਬਾਹਰ।
ਹਾਂਜੀ ਹਾਂਜੀ ਹਾਂ।
ਤੇ ਉਸ ਤੋਂ ਬਾਅਦ ਫਿਰ ਜਿਹੜੀਆਂ ਤੁਸੀਂ ਦੱਸ ਰਹੇ ਹੋ ਗੱਲਾਂ ਕਿ ਮਤਲਬ ਤੰਗ ਪਰੇਸ਼ਾਨ ਕਿਸ ਤਰ੍ਹਾਂ ਦੀਆਂ ਤੰਗੀਆਂ, ਕੁੜੀ ਨੂੰ ਕਿਸ ਤਰ੍ਹਾਂ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਉਸ ਤੋਂ?
ਤੰਗ ਤਾਂ ਬਸ ਜਿਵੇਂ ਕੱਪੜੇ ਪਾ ਲਈਏ ਜਾਂ ਹੋਰ ਕੋਈ ਉਹਨੂੰ ਮਤਲਬ ਪਾਣ ਤਾਣ ਤੇ ਵੀ ਤੰਗ ਕਰਦੇ ਸੀ। ਹਾਂ, ਜਿਹੜੇ ਫੋਨ ਮਿਲਾ ਦਿੰਦੇ ਸੀ ਤਾਂ ਵੀ ਤੁਹਾਡੀ ਇਹ ਵੀ ਇਹ ਐਂ ਕਰਦੀ ਆ, ਐਂ ਕਰਦੀ ਆ। ਬਸ ਇਸ ਕਰਕੇ ਥੋੜ੍ਹੀ ਕੁੜੀ ਪਰੇਸ਼ਾਨ ਤੀ ਜੀ ਬਹੁਤ ਜ਼ਿਆਦਾ।
ਕੁੜੀ ਨੂੰ ਪਰੇਸ਼ਾਨ ਕਰਦੇ ਸੀ?
ਹਾਂਜੀ ਹਾਂਜੀ, ਕੱਪੜੇ ਪਾਉਣ ਤੋਂ ਵੀ।
ਮਤਲਬ ਰੋਕਦੇ ਸੀ ਉਹਨੂੰ ਆਪਣੇ ਮੁਤਾਬਕ ਜ਼ਿੰਦਗੀ ਜਿਉਣ ਤੋਂ ਰੋਕਦੇ।
ਹਾਂਜੀ, ਰੋਕਦੇ ਸੀ ਵੀ ਜੋ ਵੀ ਸਾਡੀ ਨੌਕਰ ਬਣ ਕੇ ਰਹੇ, ਵੀ ਬਾਹਰ ਨਾ ਜਾਏ। ਉਹ ਬਹੁਤ ਕੁੜੀ ਇਸ ਤਰ੍ਹਾਂ ਦੀ ਹੈ ਨਹੀਂ ਤੀ ਜੀ ਜਿਸ ਤਰ੍ਹਾਂ ਇਹਨਾਂ ਨੇ ਉਹ ਕਰਿਆ ਜੀ।
ਮਤਲਬ ਜਿਹੜਾ ਤੁਹਾਡਾ ਜਮਾਈ ਸੀ, ਪ੍ਰਾਹੁਣਾ ਲਾ ਲਓ ਕੁੜੀ ਦਾ, ਉਹ ਸਹੀ ਕੁੜੀ ਦੇ ਨਾਲ ਵਿਹਾਰ ਕਰਦਾ ਸੀ? ਉਹ ਬੋਲਦਾ ਚੱਲਦਾ ਸਹੀ ਸੀ? ਉਹਦੇ ਨਾਲ ਕਦੇ ਕੋਈ ਲੜਾਈ ਝਗੜਾ?
ਉਹ ਠੀਕ ਤਾ ਜੀ। ਹਾਂ, ਉਹਦਾ ਫੋਨ ਵੀ ਆਉਂਦਾ ਸੀਗਾ, ਉਹਨੇ ਤੰਗ ਨਹੀਂ ਜੀ ਕਦੇ ਕਰੀ।
ਤੁਸੀਂ ਇੱਧਰ ਹੀ ਆ ਜਾਓ, ਆਪਾਂ ਗੱਲਬਾਤ ਕਰ ਲੈਂਦੇ ਹਾਂ।
ਹਾਂਜੀ ਪ੍ਰਾਹੁਣਾ ਠੀਕ ਤਾ ਜੀ ਆਪਣਾ।
ਮਤਲਬ ਪ੍ਰਾਹੁਣਾ ਸਹੀ ਤੁਹਾਡੇ ਨਾਲ ਵੀ ਗੱਲਬਾਤ ਕਰਦਾ ਹੁੰਦਾ ਸੀ ਫੋਨ ਤੇ?
ਹਾਂ ਜੀ, ਕਰਦਾ ਸੀਗਾ। ਹਾਂ, ਠੀਕ ਤਾਂ ਜੀ। ਪ੍ਰਾਹੁਣਾ ਨੇ ਕੋਈ ਗੱਲ ਉਦੋਂ ਸਮਝ ਪੈਸੇ ਪੂਸੇ ਕਹਾ ਦੀ ਕੁੜੀ ਜਿਹਦੇ ਪਾ ਦੇਦਾ।
ਅੱਛਾ, ਮਤਲਬ
ਜੋ ਵੀ ਕੋਈ ਚੀਜ਼ ਕੋਈ ਮੰਗਣੀ ਉਹਨੇ, ਉਹਨੂੰ ਰੋਕਣ ਦਾ ਜੀ, ਉਹ ਜੋ ਮਰਜ਼ੀ ਕੋਈ ਕੱਪੜਾ ਜੈਸਾ ਮਰਜ਼ੀ ਪਾਵੇ। ਪਰ ਉਹ ਜਿਹੜੇ ਜੇਠ ਜਠਾਣੀ ਸੀ, ਉਹ ਦੋਏ ਤੰਗ ਕਰਦੇ ਸੀ ਉਹਨੂੰ।
ਮਤਲਬ ਉਹਨਾਂ ਦਾ ਮੀਆਂ ਬੀਬੀ ਦਾ ਆਪਸ ਦੇ ਵਿੱਚ ਕੋਈ ਝਗੜਾ ਨਹੀਂ ਸੀ?
ਨਾ ਜੀ, ਉਹਨਾਂ ਦਾ ਕੋਈ ਝਗੜਾ ਨਹੀਂ ਤਾ ਜੀ।
ਸੱਸ ਸਹੁਰਾ ਹੈਗੇ ਸੀ ਇਹਨਾਂ ਦੇ?
ਨਹੀਂ ਜੀ, ਹੈ ਨਹੀਂ ਤੇ ਦੋਏ।
ਅੱਛਾ, ਮਤਲਬ ਘਰ ਦੇ ਵਿੱਚ ਸਿਰਫ ਉਹਨਾਂ ਤੋਂ ਬਿਨਾਂ ਜੇਠ ਜਠਾਣੀ ਸੀ।
ਬਸ ਹਾਂ ਜੀ, ਹਾਂ, ਦੋ ਜੇਠ ਜਠਾਣੀ ਜੀ।
ਤੇ ਫਿਰ ਜਦੋਂ ਮਤਲਬ ਇਸ ਤਰ੍ਹਾਂ ਦੀ ਘਟਨਾ ਦੇ ਵਾਪਰਦੀ ਹੈ, ਉਸ ਤੋਂ ਪਹਿਲਾਂ ਵੀ ਤੁਹਾਨੂੰ ਕੁਛ ਸ਼ੱਕ ਸੀ ਵੀ ਇਸ ਤਰ੍ਹਾਂ ਕਰ ਸਕਦੇ ਨੇ ਕੁਛ ਇੱਦਾਂ?
ਨਹੀਂ, ਪਹਿਲਾਂ ਕੋਈ ਸ਼ੱਕ ਨਹੀਂ ਤੀ ਜੀ, ਹੁਣ ਇਵੇਂ ਆ ਕੇ ਲੱਗੇ ਦੀ ਕਰਨਾ।
ਕਿੰਨੇ ਕੁ ਸਮੇਂ ਤੋਂ ਪਰੇਸ਼ਾਨ ਕਰਦੇ ਸੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੀ ਜੇਠ ਤੇ ਜਾਂ ਜਠਾਣੀ ਕਿੰਨੇ ਕੁ ਸਮੇਂ ਤੋਂ ਪਰੇਸ਼ਾਨ ਕਰਦੇ?
ਬਸ 2-4 ਮਹੀਨੇ ਦੇ ਜ਼ਿਆਦਾ ਲੱਗੇ ਦੀ ਕਰਨਾ।
ਅੱਛਾ,
ਹੂੰ।
ਕਾਰਨ ਕੀ ਲੱਗਦਾ ਵੀ ਕਿਉਂ ਪਰੇਸ਼ਾਨ ਕਰਦੇ ਸੀ ਉਹ, ਕੀ ਕਾਰਨ ਹੋ ਸਕਦਾ ਹੈ?
ਬਸ ਪਰਮਾਤਮਾ ਨੂੰ ਪਤਾ ਜੀ, ਬਾਕੀ ਆਪਣੀ ਲੜਕੀ ਦੱਸਦੀ ਜੇ ਕਿਸ ਤਰ੍ਹਾਂ ਪਰੇਸ਼ਾਨ ਕਰਾਂ ਤੇ ਉਹਨਾਂ ਦਾ ਮਾਰਦੀ ਉਹ ਕੀ ਸਾਨੂੰ ਬਸ ਕੋਈ ਬਾਤ ਨਹੀਂ ਉਹ ਕਰੀ ਹੈਗੀ।
ਤਾਂ ਬੜਾ ਦੁੱਖ ਹੁੰਦਾ ਹੈ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਕਿਉਂਕਿ ਇੱਕ ਪਿਓ ਆਪਣੀ ਧੀ ਨੂੰ ਇਹਦੇ ਲਈ ਪਾਲਦਾ ਹੈ ਕਿ ਉਹ ਵੱਡੀ ਹੋ ਕੇ ਦੂਜੇ ਘਰ ਜਾਊਗੀ ਤਾਂ ਦੂਜਾ ਇੱਕ ਘਰ ਵਸਾਊਗੀ। ਤਾਂ ਚਾਹੇ ਮੁੰਡਾ ਹੋਵੇ ਚਾਹੇ ਕੁੜੀ, ਅੱਜ ਕੱਲ੍ਹ ਲੋਕ ਕਹਿੰਦੇ ਨੇ ਕਿ ਫਰਕ ਨਹੀਂ ਹੁੰਦਾ ਮੁੰਡਾ ਅਤੇ ਕੁੜੀ ਦੇ ਵਿੱਚ, ਪਰ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਉਦੋਂ ਗੱਲਾਂ ਮਹਿਸੂਸ ਬਹੁਤ ਹੁੰਦੀਆਂ ਨੇ ਕਿ ਅਸੀਂ ਜੇਕਰ ਧੀਆਂ ਨੂੰ ਬੇਗਾਨੇ ਘਰੇ ਤੋਰਦੇ ਹਾਂ ਤਾਂ ਬੇਗਾਨਿਆਂ ਦਾ ਵੀ ਹੱਕ ਬਣਦਾ ਕਿ ਉਹ ਆਪਣੀਆਂ ਧੀਆਂ ਬਣਾ ਕੇ ਰੱਖਣ। ਅੰਕਲ, ਕਿਸ ਤਰ੍ਹਾਂ ਦੇ ਇਨਸਾਫ ਦੀ ਮੰਗ ਕਰਨਾ ਚਾਹੁੰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਦੇ ਕੋਲੋਂ?
ਇਨਸਾਫ ਤਾਂ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਬੰਦਿਆਂ ਨੇ ਜਿਹੜਾ ਨੇ ਇਹ ਕੰਮ ਕਰਿਆ ਜੀ। ਹਾਂ, ਅਸਲ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜੇ ਬੰਦੇ ਨੂੰ, ਅੱਗੇ ਵਾਸਤੇ ਕੋਈ ਲੜਕੀ ਸਾਡੀ ਲੜਕੀ ਬਾਰੇ ਹੋਰ ਲੜਕੀ ਨਾ ਇਸ ਤਰ੍ਹਾਂ ਵਗ ਜੇ।
ਜਦੋਂ ਤੁਸੀਂ ਇੱਥੋਂ ਜਾਂਦੇ ਹੋ, ਤੁਸੀਂ ਕਿੰਨੇ ਕੁ ਬੰਦੇ ਜਾਂਦੇ ਹੋ ਇੱਥੋਂ?
ਉਰੇ ਤਾਂ ਬੰਦੇ ਤਾਂ ਅਸੀਂ ਬਹੁਤ ਗਏ ਸੀ ਉੱਦਣ।
ਅੱਛਾ, ਉਦੋਂ ਜਾਂਦਿਆਂ ਨੂੰ ਫਿਰ ਜਿਹੜੇ ਜੇਠ ਜਠਾਣੀ ਸੀ ਉਹ ਸਹੀ ਬੋਲੇ ਸੀ ਤੁਹਾਡੇ ਨਾਲ?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਉਹ ਤਾਂ ਭੱਜ ਗਏ ਜੀ, ਉਹ ਤਾਂ ਸਾਨੂੰ ਮਿਲੇ ਨਹੀਂ ਹੈਗੇ।
ਅੱਛਾ, ਮਿਲੇ ਹੀ ਨਹੀਂ ਘਰੇ?
ਹਾਂਜੀ, ਨਾ ਜੀ ਨਾ, ਕੱਲੀ ਲੜਕੀ ਅੰਦਰੇ ਪਈ ਤੀ ਜੀ ਕਮਰੇ ਮਾ।
ਹੂੰ
ਅਸੀਂ ਗਏ ਹਾਂ ਜਦ ਫਿਰ ਜਾ ਕੇ ਅਸੀਂ ਗਏ ਹਾਂ, ਉਹ ਤਾਂ ਕੱਲੀ ਪਈ ਤੀ ਜੀ।
ਹੂੰ ਉਹ ਘਰੋਂ ਭੱਜ ਗਏ ਸੀ, ਫਰਾਰ ਹੋ ਗਏ ਸੀ?
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਉੱਥਾ ਖੜਿਆ, ਨਾ ਉਹਨਾਂ ਨੇ ਫੋਨ ਕਰਿਆ ਸਾਨੂੰ ਵੀ ਐਂ ਗੱਲਬਾਤ ਹੋ ਗਈ। ਨਾ ਜੀ।
ਤੁਹਾਨੂੰ ਫੋਨ ਕੌਣ ਕਰਦਾ ਫਿਰ ਇਸ ਚੀਜ਼ ਬਾਰੇ?
ਸਾਨੂੰ ਆਪਣਾ ਪ੍ਰਾਹੁਣਾ ਕਰਦਾ ਜੀ ਬਾਹਰ ਤੋਂ।
ਅੱਛਾ, ਪ੍ਰਾਹੁਣੇ ਤੋਂ ਫੋਨ ਆਉਂਦਾ।
ਹਾਂਜੀ, ਪ੍ਰਾਹੁਣੇ। ਹਾਂਜੀ, ਪ੍ਰਾਹੁਣੇ ਨੇ ਫੋਨ ਕਰਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ, ਵੀ ਤੁਸੀਂ ਜਾ ਕੇ ਡੈਡੀ ਦੇਖੋ ਵੀ ਕੀ ਬਾਤ ਹੋਈ ਆ, ਛੇਤੀ ਜਾਓ।
ਹੂੰ ਹੂੰ ਫਿਰ ਤੁਸੀਂ ਜਦੋਂ ਮਤਲਬ ਉੱਥੇ ਜਾਂਦੇ ਹੋ, ਉੱਥੇ ਫਿਰ ਤੁਸੀਂ ਇਹ ਚੀਜ਼ ਦੇਖਦੇ ਹੋ ਵੀ ਇਕੱਲੀ ਲੜਕੀ ਹੈ ਜਿਹੜੀ ਉਹਦੀ ਡੈੱਡ ਬੋਡੀ ਉੱਥੇ ਹੈਗੀ ਸੀ ਤੇ ਕੋਈ ਹੋਰ ਨਹੀਂ ਸੀ ਉੱਥੇ?
ਹਾਂਜੀ। ਨਹੀਂ ਜੀ, ਹੋਰ ਨਹੀਂ ਤਾਂ ਜੀ ਕੋਈ, ਬਸ ਇਕੱਲੀ ਉਹੀ ਤੀ।
ਆਂਢ ਗੁਆਂਢ ਦੇ ਲੋਕ ਵੀ ਨਹੀਂ ਸੀ?
ਆਂਢ ਗੁਆਂਢ ਦੇ ਬਾਹਰ ਬੈਠੇ ਸੀਗੇ ਜੀ, ਅੰਦਰ ਨਹੀਂ ਕੋਈ ਨਹੀਂ ਤਾ ਜੀ ਸਾਡੀ।
ਹੂੰ ਕੀ ਕਹਿੰਦੇ ਸੀ ਗੁਆਂਢ ਵਾਲੇ ਲੋਕ ਜਦੋਂ ਤੁਸੀਂ ਗਏ, ਤੁਹਾਨੂੰ ਕੀ ਕਹਿੰਦੇ ਸੀ ਉਦੋਂ?
ਸਾਡੀ ਗੁਆਂਢ ਵਾਲਿਆਂ ਨਾਲ ਤਾਂ ਗੱਲੇ ਨਹੀਂ ਹੋਈ ਜੀ। ਅਸੀਂ ਤਾਂ ਬਸ ਆਪਣੀ ਲੜਕੀ ਦੇਖ ਕੇ ਜੀ ਸਾਡਾ ਤਾਂ ਬਸ ਮਨ ਖਰਾਬ ਹੋ ਗਿਆ ਜੀ ਬਹੁਤ ਜ਼ਿਆਦਾ। ਅਸੀਂ ਤਾਂ ਕੁਝ ਨਹੀਂ ਬੋਲੇ ਜੀ ਉੱਥੇ।
ਮੌਕੇ ਤੇ ਪੁਲਿਸ ਪਹੁੰਚ ਗਈ ਸੀ ਜਾਂ ਬਾਅਦ ਚ ਆਈ?
ਹਾਂ ਜੀ, ਨਹੀਂ, ਪਹੁੰਚ ਗਈ ਜੀ, ਅੱਧਾ ਘੰਟਾ ਬਾਅਦ, ਘੰਟਾ ਬਾਅਦ ਪਹੁੰਚ ਗਈ ਦੀ ਪਹੁੰਚ। ਹਾਂ ਜੀ।
ਪੁਲਿਸ ਦਾ ਕੀ ਕਹਿਣਾ ਹੁਣ ਇਸ ਮਾਮਲੇ ਦੇ ਬਾਰੇ?
ਪੁਲਿਸ ਦਾ ਦੇਖੋ ਜੀ, ਬਹੁਤ ਵਧੀਆ ਜੀ ਕਾਰਵਾਈ ਕਰ ਰਹੇ ਆ ਜੀ। ਹਾਂ ਜੀ, ਬਾਕੀ ਦੇਖਦੇ ਹਾਂ ਹੁਣ ਕੀ ਬਣਦਾ, ਰਿਪੋਰਟਾਂ ਤੇ ਪਤਾ ਲੱਗੂਗਾ ਜੀ। ਹਾਂ ਜੀ, ਪੁਲਿਸ ਦਾ ਸਾਡੇ ਮੋਢੇ ਨਾਲ ਮੋਢਾ ਖੜੀ ਹੈ ਜੀ। ਅਸੀਂ ਉਹਨਾਂ ਨੂੰ ਬਹੁਤ ਵਧੀਆ ਕਹਿ ਰਹੇ ਵੀ ਬੰਦਾ ਬਚਣਾ ਹੀ ਚਾਹੀਦਾ ਜੀ, ਖਿੱਚ ਦਿਓ ਪੂਰਾ ਧਰ ਕੇ। ਹਾਂ ਜੀ।
ਤੇ ਹੁਣ ਉਹ ਹਲੇ ਤੱਕ ਜਿਹੜੇ ਜੇਠ ਜਠਾਣੀ ਨੇ ਉਹ ਫਰਾਰ ਨੇ ਜਾਂ ਘਰੇ ਵਾਪਸ ਆ ਗਏ ਉਹ?
ਉਹ ਤਾਂ ਫਰਾਰ ਹੀ ਨੇ ਜੀ ਹਾਲੇ। ਹਾਲੇ ਸਾਨੂੰ ਕੋਈ ਸੂਚਨਾ ਨਹੀਂ ਮਿਲੀ ਹੈਗੀ ਵੀ ਉਹ ਫੜ ਰਹੇ ਆ। ਹਾਲੇ ਫਰਾਰ ਹੀ ਨੇ ਜੀ।
ਫਰਾਰ ਹੀ ਚੱਲ ਰਹੇ।
ਹਾਂਜੀ।
ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ, ਤੁਹਾਨੂੰ ਕਿਵੇਂ ਪਤਾ ਲੱਗਦਾ ਇਸ ਘਟਨਾ ਦੇ ਬਾਰੇ?
ਵੀਰੇ, ਮੇਰੇ ਨਾਲ 3 11 ਵਜੇ ਨਾਲ ਗੱਲ ਕਰੀ ਆ ਉਹਨੇ।
ਫੋਨ ਤੇ?
ਹਾਂ, ਫੋਨ ਤੇ। ਮੈਨੂੰ ਕਹਿ ਰਹੀ, ਮੰਮੀ, ਕੀ ਕਰ ਰਹੀ ਆ ਤੂੰ? ਮੈਂ ਕਿਹਾ, ਪੁੱਤ, ਕੁਛ ਨਹੀਂ ਕਰ ਰਹੀ, ਮੈਂ ਬੈਠੀ ਆ। ਮਹਾ ਤੂੰ ਕਾਜਲ ਕੀ ਕਰ ਰਹੀ ਪੁੱਤ? ਕਹਿ ਰਹੀ, ਮੰਮੀ, ਮੈਂ ਕੁਛ ਨਹੀਂ ਕਰ ਰਹੀ, ਮੈਂ ਕੰਮ ਨਿਬੇੜ ਰਹੀ ਹਾਂ। ਮੈਂ ਪੁੱਤ ਤੂੰ ਕੰਮ ਨੂੰ ਛੱਡ, ਤੈਨੇ ਕੰਮ ਨਹੀਂ ਕਰਨਾ, ਮੈਂ ਤਾਂ ਰੋਟੀ ਖਾ ਲੈ। ਰੋਟੀ ਰੂਟੀ ਖਾਈ, ਮੇਰੇ ਨਾਲ ਐਨ ਗੱਲਾਂ ਮਾਰੀਆਂ, ਕੋਈ ਉਹ ਨਹੀਂ ਤਾਂ। ਮੈਂ ਇੱਕ ਦਿਨ ਪਹਿਲਾਂ ਹੀ ਆਈ ਹਾਂ ਉਸ ਕੋਲ ਤੇ। ਉਹਨੇ ਮੈਨੂੰ ਕੋਈ ਗੱਲ ਨਹੀਂ ਦੱਸੀ, ਕੁਛ ਵੀ ਨਹੀਂ ਦੱਸਿਆ ਹੈਗਾ ਵੀ ਮੰਮੀ ਜੋ ਗੱਲ ਆਏ ਉਹ ਗੱਲਬਾਤ ਆ, ਕੁਛ ਵੀ ਨਹੀਂ ਤਾਂ। ਬਸ ਉਸਕੋ ਜੇਠ ਉਹਦੇ ਨਾਲ ਲੜਾ ਤਾ।
ਅੱਛਾ।
ਜੇਠ ਲੜਾ ਤਾ ਬੇਟੇ, ਉਹਨੇ ਪਤਾ ਕੀ ਕਰਾ, ਜੇ ਮੇਰੀ ਕੁੜੀ ਪੈਂਟ ਪਾ ਲੈਤੀ ਤਾਂ ਕਹਿ ਦੇ ਤੂੰ ਪੈਂਟ ਕਿਉਂ ਪਾਉਂਦੀ ਆ? ਜੇ ਸ਼ਰਟ ਪਾ ਲੈਤੀ ਮੇਰੀ ਕੁੜੀ, ਸ਼ਰਟਾਂ ਨੂੰ ਕਹਿ ਦਿੱਤਾ ਵੀ ਤੂੰ ਕਿਉਂ ਪਾਉਂਦੀ ਆ? ਕਿਸੇ ਹੋਰ ਬੰਦਾ ਨਾਲ ਬੋਲੇ ਕਰਾਤੀ, ਉਹਨੂੰ ਉਸ ਨਾਲ ਨਹੀਂ ਬੋਲਣ ਦੇ ਕਰਾਤਾ। ਮਤਲਬ ਕਿ ਕੋਈ ਬੰਦਾ ਅੰਦਰ ਆ ਜੇ ਤਾਂ ਐਂ ਕਹਦੇ ਤੇ ਤੂੰ ਤਾਂ ਇਹਦੇ ਨਾਲ ਰਹਿੰਦੀ ਆ।
ਮਤਲਬ ਕਿ ਗਲਤ ਸੋਚ ਸੀ ਉਹਦੇ
ਵੀ ਉਹਨਾਂ ਦੀ ਗਲਤ ਸੋਚ ਤੀ ਮੇਰੀ ਬੇਟੀ ਵੀ, ਮਤਲਬ ਕਿ ਰਹਿਣ ਨਹੀਂ ਦੇ ਰਹੇ ਤੇ ਕੁਛ ਖਾਣ ਨਹੀਂ ਦੇਵਾਂ ਤੇ ਉਹਨੂੰ ਪੀਣ ਨੂੰ ਦੇਵਾਂ ਤੇ ਸਾਰਾ ਦਿਨ ਬਸ। ਪਤਾ ਲੱਗਿਆ ਬੇਟੇ ਮੈਨੂੰ 2 ਕੁ ਮਹੀਨਿਆਂ ਤੇ, ਮੇਰੀ ਬੇਟੀ ਦੱਸੇ ਨਹੀਂ ਕਰੇ ਕਰਾਤੀ। ਹਾਂ, ਬਸ ਉਹਨੇ ਕਲੇਸ਼ ਕਰ ਦਿਆ ਵੀ ਤੂੰ ਗੁਆਂਢੀਆਂ ਦਾ ਵਿਆਹ ਤਾਂ, ਉਹਨੇ ਕਲੇਸ਼ ਕਰ ਦਿਆ ਵੀ ਤੂੰ ਵਿਆਹ 'ਚ ਕਿਉਂ ਗਈ ਆ, ਕਿਉਂ ਗਈ ਆ। ਉਹਦੀ ਜਠਾਣੀ ਜਿਹੜੀ ਉਹ ਕੁੱਟੀ ਮਾਰੀ ਉਹਨੇ ਪਹਿਲਾਂ ਮੇਰੀ ਕੁੜੀ ਨੂੰ, ਧੱਕੇ ਮਾਰੇ, ਧੱਕੇ ਮਾਰੇ। ਉਹ ਕਹਿ ਰਿਹਾ ਤੇਰਾ ਉਰੇ ਕੁਛ ਨਹੀਂ ਹੈਗਾ ਵੀ ਤੂੰ ਵਗ ਜਾ ਤੇ। ਮੇਰੀ ਬੇਟੀ ਕਹਿਣ ਲੱਗੀ ਵੀ ਤੈਨੇ ਜਦ ਮੇਰਾ ਧੱਕਾ ਮਾਰਿਆ, ਮੇਰੇ ਮਾਂ ਬਾਪ ਦੀ ਕੀ ਇੱਜ਼ਤ ਆ, ਵੀ ਮੇਰਾ ਕਿਉਂ ਰਹਿੰਦੀ ਆ। ਉਹ ਬਸ ਇਸੇ ਗੱਲ ਨੂੰ ਵਿੱਚੇ ਵਿੱਚ ਵਿੱਚੇ ਵਿੱਚ ਲਈ ਗਈ ਬੇਟੇ।
ਨਹੀਂ, ਜਿਹੜਾ ਜੇਠ ਸੀ ਉਹ ਆਪਣੀ ਵਾਈਫ ਨੂੰ ਵੀ ਕੁੱਟਦਾ ਸੀ?
ਆਪਦੀ, ਹਾਂ, ਆਪਦੀ ਘਰ ਵਾਲੀ ਨੂੰ ਵੀ ਕੁੱਟੇ ਮਾਰੇ ਕਰਾ ਤਾ ਉਹ। ਉਹ ਮੇਰੀ ਕੁੜੀ ਉੱਤੇ ਮਾਰ ਨਹੀਂ ਖਾਏ ਕਰਾ ਤੀ ਬੇਟੇ। ਉਹ ਮਾਰਨੀ ਉਹਨੂੰ ਗਾਲਾਂ ਕੱਢਣ ਲੱਗ ਜਾਂਦੀ, ਉਹਦੀ ਮੇਰ ਕਰੇ ਕਰਾ ਤੀ ਜਠਾਣੀ ਕੀ। ਉਹ ਬਸ ਉਸਕੀ ਮੇਰ ਕਰੇ ਕਰਤੇ ਉਹ ਉਸ ਨੂੰ ਗਾਲਾਂ ਕੱਢਣ ਲੱਗ ਜਾਂਦਾ ਮੇਰੀ ਕੁੜੀ ਨੂੰ। ਤੂੰ ਕਹਿੰਦੇ ਤੇ ਗਲਤ ਆ, ਤੂੰ ਕਿਸੇ ਹੋਰ ਬੰਦਾ ਨੂੰ ਬੁਲਾਉਂਦੀ ਆ, ਤੂੰ ਕੱਪੜੇ ਗਲਤ ਪਾਉਂਦੀ ਆ, ਤੂੰ ਬਾਹਰ ਜਾ ਕੇ ਕਿਸੇ ਹੋਰ ਬੰਦਾ ਨਾਲ ਗੱਲ ਕਰਦੀ ਆ। ਉਹਦਾ ਘਰ ਵਾਲਾ ਉਹਨੂੰ ਕੁਛ ਵੀ ਨਹੀਂ ਕਹੇ ਕਰਾ ਤਾ ਵੀ ਜਿੱਥਾ ਮਰਜੀ ਬੈਠੇ, ਜਿੱਥਾ ਮਰਜੀ ਉੱਠੇ, ਕੱਪੜੇ ਵਧੀਆ ਪਵਾਏ ਕਰਤਾ, ਪੈਸਾ ਤੇ ਨਹੀਂ ਤੰਗ ਰਹਿਣ ਦਿਆ।
ਉਹਨੂੰ ਮੇਰੀ ਕੁੜੀ ਨੂੰ ਬਸ ਉਹਨੇ ਪਰੇਸ਼ਾਨ ਕਰ ਕਰ ਰੱਖਿਆ।
ਮਤਲਬ ਤੁਹਾਡਾ ਜਮਾਈ ਸੀ ਜਿਹੜਾ, ਉਹ ਤੁਹਾਡੀ ਕੁੜੀ ਦੇ ਨਾਲ ਸਹੀ ਬੋਲ ਚਾਲ ਪੂਰੀ ਵਧੀਆ ਸੀ?
ਹਾਂ, ਸਹੀ ਵਧੀਆ ਤੀ। ਕੋਈ ਮੇਰਾ ਜਮਾਈ ਮੇਰੀ ਕੁੜੀ ਨੂੰ ਕੁਛ ਵੀ ਨਹੀਂ ਕਹੇ ਕਰਾ ਤਾ, ਕੋਈ ਗੱਲ ਨਹੀਂ ਹੋਆ ਤੀ ਉਹਦੇ ਨਾਲ, ਕੋਈ ਵੀ ਬਾਤ ਨਹੀਂ। ਪੈਸਾ ਟਕਾ ਮੈਂ ਜਿੱਦਣ ਕੀ ਮੇਰੀ ਕੁੜੀ ਉੱਥਾ ਗਈ ਵੀ ਤੀ, ਪੈਸਾ ਮੈਂ ਐਨ ਖੇਡੇ ਕਰਾ ਤੀ, ਕੋਈ ਤੰਗੀ ਨਹੀਂ ਤੀ ਬੇਟੇ ਮੇਰੀ ਕੁੜੀ ਨੂੰ ਮੇਰੇ ਜਮਾਈ ਬਾਰੇ। ਬਸ ਜਿਹੜਾ ਜੇਠ ਤਾਂ ਨਹੀਂ, ਉਹਨੇ ਜਠਾਣੀ ਨੇ ਜੇਠ ਨੇ ਪਰੇਸ਼ਾਨ ਕਰ ਰੱਖੀ ਤੀ।
ਤੇ ਜਦੋਂ ਹੁਣ ਤੁਸੀਂ ਕਹਿੰਦੇ ਹੋ ਵੀ ਉਹ ਜਠਾਣੀ ਨੂੰ ਕੁੱਟਦਾ ਸੀ ਜੇਠ, ਤੁਹਾਨੂੰ ਕੀ ਲੱਗਦਾ ਵੀ ਜਿਹੜਾ ਹੁਣ ਜੇ ਆਹ ਕੁਛ ਵਾਪਰਿਆ, ਇਹਦੇ ਵਿੱਚ ਜਠਾਣੀ ਨੇ ਵੀ ਜੇਠ ਦਾ ਸਾਥ ਦੇ ਰਹੀ ਸੀ?
ਸਾਥ ਦੇ ਰਹੀ ਤੀ ਬੇਟੇ, ਜਦ ਮੇਰੀ ਕੁੜੀ ਨੂੰ ਕੁੱਟਾ ਮਾਰਾ ਤਾ, ਉਸਨੂੰ ਕੁੱਟਾ ਮਾਰਤਾ, ਮੇਰੀ ਕੁੜੀ ਕਹਿ ਕਰਦੀ ਵੀ ਇਸਨੂੰ ਕਿਉਂ ਕੁੱਟ ਰਿਹਾ ਤੂੰ? ਵੀ ਜਦ ਜੋ ਤੈਨੂੰ ਕੁਛ ਕਹਿੰਦੀ ਨਹੀਂ ਹੈਗੀ ਤਾਂ ਇਹਨੂੰ ਕਾਹਤੇ ਕੁੱਟ ਰਿਹਾ? ਉਹ ਫਿਰ ਮੇਰੀ ਕੁੜੀ ਪਾਈ ਪੁੱਠਾ ਪੈ ਜਾਂਦਾ।
ਉਹ ਤਾਂ ਫਿਰ ਤੁਹਾਡੀ ਕੁੜੀ ਤਾਂ ਜਠਾਣੀ ਦੇ ਸਾਥ ਦਿੰਦੀ ਸੀ ਨਾ, ਫਿਰ ਜਠਾਣੀ ਸਾਥ ਨਹੀਂ
ਸਾਥ, ਜਠਾਣੀ ਦਾ ਸਾਥ ਮੇਰੀ ਕੁੜੀ ਨੇ ਵਾਧੂ ਦਿਆ, ਪਰ ਉਹਨੇ ਮੇਰੀ ਕੁੜੀ ਦਾ ਸਾਥ ਨਹੀਂ ਦਿਆ ਹੈ। ਉਹਨੇ ਨਹੀਂ ਦਿਆ ਬੇਟੇ ਜਮੀ ਵੀ।
ਤੁਸੀਂ ਨਾਲ ਗਏ ਸੀ ਜਦੋਂ ਮਤਲਬ ਤੁਹਾਨੂੰ ਇੱਥੇ ਫੋਨ ਆਉਂਦਾ ਵੀ ਇਸ ਤਰ੍ਹਾਂ ਘਟਨਾ ਵਾਪਰ ਗਈ?
ਹਾਂ, ਅਸੀਂ ਜਦ ਬੇਟੇ ਮੈਂ ਉਰਾ ਹੈ ਨਹੀਂ ਤੀ, ਮੇਰਾ ਬੇਟਾ ਤਾਂ, ਮੇਰਾ ਘਰ ਵਾਲਾ ਤਾਂ, ਜੋ ਮੇਰੀ ਬੇਟੀ ਤੀ, ਜਦ ਅਸੀਂ ਅੰਦਰ ਗਏ ਆ ਉਰਾ ਤੇ ਸੱਤ ਅੱਠ ਗੱਡੀਆਂ ਗਈਆਂ ਉਰਾ ਤੇ, ਸੱਤ ਅੱਠ ਤੇ ਵੀ ਬਹੁਤ ਗੱਡੀਆਂ ਗਈਆਂ ਭਰ ਕਾ। ਜਦ ਉਰਾ ਤੇ ਗਏ ਆ, ਰਜਾਈ ਮੇਰੀ ਕੁੜੀ ਰਜਾਈ ਕਾ ਵਿੱਚ ਮਾਰ ਕਾ ਐਵੇਂ ਉਹਨੇ ਢਾਕਾ ਪਾ ਰੱਖੀ ਤੀ। ਮੈਨੇ ਰਜਾਈ ਤਾਰੀ ਜਾ ਕਾ, ਮੇਰੇ ਗੋਡਿਆਂ ਕਾ ਵਿੱਚ ਗੇਰੀ ਜਾ ਕਾ ਕੁੜੀ, ਕੋਈ ਹੋਣ ਤੱਕ ਘਰੂੰਟੇ ਲਗੇ ਵੇ ਤੇ ਉਰਾ ਮੇਰੀ ਕੁੜੀ ਕਾ, ਜੋ ਉਰਾ ਨੂੰ ਘਰੂੰਟੇ ਮਾਰੇ ਵੇ ਤੇ ਬੇਟੇ, ਸਾਰਾ ਐਵੇਂ ਪਈ ਤੀ, ਲੋਅਰ ਟੀ-ਸ਼ਰਟ ਪਾ ਰੱਖੀ ਤੀ ਬਸ। ਪੱਖਾ ਕਹਿ ਰਹੇ ਆ, ਪੱਖਾ ਪਰ ਲਟਕਾ ਰੱਖੀ ਤੀ, ਪੱਖਾ ਸਹੀ ਤਾ, ਕੋਈ ਉਸਕੇ ਕੋਲ ਰੱਸੀ ਨਹੀਂ ਪਈ ਤੀ, ਕੋਈ ਕੁਛ ਨਹੀਂ ਪਿਆ ਤਾ। ਬਸ ਐਵੇਂ ਪਈ ਤੀ ਮਰੀ, ਐਵੇਂ ਸਲਾਈ ਪਈ।
ਤੁਹਾਨੂੰ ਇਹ ਗੱਲ ਕਿਹਨੇ ਕਹੀ ਹੈ ਵੀ ਉਹਨੇ ਪੱਖੇ ਤੇ ਲਟਕੀ ਹੈ ਜਾਂ ਸੁਸਾਈਡ ਕੀਤੀ ਹੈ? ਇਹ ਗੱਲ
ਪੱਖਾ ਪਾ ਲਟਕੀ ਵੀ ਜਿਹੜੇ ਉਹਨਾਂ ਕੇ ਗੁਆਂਢੀ ਤੇ, ਗੁਆਂਢੀਆਂ ਨੇ ਕਿਹਾ ਮਾਨੂੰ ਕਾ ਜੋ ਪੱਖਾ ਪਾ ਲਟਕ ਰਹੀ ਤੀ ਵੀ ਅਸੀਂ ਤਾਰੀ ਆ।
ਗੁਆਂਢੀ ਕਹਿੰਦੇ?
ਹਾਂ, ਗੁਆਂਢੀ ਕਹਿੰਦੇ ਤੇ।
ਤੇ ਉਹ ਫਿਰ ਗੁਆਂਢੀ ਉਸ ਟਾਈਮ ਮੌਕੇ ਤੇ ਹੈਗੇ ਸੀ ਜਦੋਂ ਤੁਸੀਂ ਗਏ?
ਕੋਈ ਨਹੀਂ ਤਾ ਬੇਟੇ, ਕੋਈ ਵੀ ਨਹੀਂ ਤਾ ਜਦ ਗਏ ਆ, ਕੱਲੀ ਓ ਪਈ ਤੀ ਮੇਰੀ ਕੁੜੀ।
ਤੇ ਫਿਰ ਉਦੋਂ ਜਦੋਂ ਜੇਠ ਜਠਾਣੀ ਕਿੱਥੇ ਸੀ? ਤੁਸੀਂ ਇਹ ਨਹੀਂ ਪੁੱਛਿਆ ਵੀ ਜਦੋਂ ਉਹ ਪੱਖੇ ਤੇ ਲਟਕੀ ਹੈ, ਘੱਟੋ ਘੱਟ ਜੇਠ ਜਠਾਣੀ ਘਰੇ?
ਬੇਟੇ, ਮਨ ਕਿਹਾ ਵੀ ਕਿੱਥਾ ਗਏ ਤੇ ਵੀ ਜਦ ਉਹਨਾਂ ਕਾ ਦਿਲ ਮਾ ਕੋਈ ਡਰ ਤਾ, ਫਿਰ ਤਾਂ ਹੀ ਭੱਜੇ ਆ, ਤਾਂ ਹੀ ਭੱਜੇ ਆ ਨਾ ਬੇਟੇ। ਜੇ ਉਹਨਾਂ ਕਾ ਕੋਈ ਦਿਲ ਮਾ ਡਰ ਤਾ, ਉਹ ਕਹਿ ਰਹੀ ਉਹ ਦਿਹਾੜੀ ਪਾ ਜਾ ਰਹਾ ਤਾ, ਉਹ ਆਇਆ ਹੀ ਨਹੀਂ ਹੈਗਾ ਖੇਤ ਮਾ ਤੇ। ਆਇਆ ਕਿਉਂ ਨਹੀਂ ਹੈਗਾ ਫਿਰ? ਜੋ ਮਰ ਗਈ ਕਿਸ ਤਰ੍ਹਾਂ? ਜਦ ਆਇਆ ਨਹੀਂ ਤਾਂ ਫਿਰ ਮਰ ਗਈ ਕਿਸ ਤਰ੍ਹਾਂ?
ਮਤਲਬ ਤੁਸੀਂ ਜਦੋਂ ਇੱਥੋਂ ਤੁਰ ਜਾਂਦੇ ਹੋ, ਉੱਥੇ ਜਾਂਦੇ ਹੋ, ਉੱਥੇ ਤੁਹਾਨੂੰ ਜੇਠ ਜਠਾਣੀ ਮੌਕੇ ਤੇ ਮੌਜੂਦ ਨਹੀਂ ਮਿਲਦੇ?
ਨਹੀਂ ਬੇਟੇ, ਮਾਨੂੰ ਕੋਈ ਨਹੀਂ ਮਿਲਿਆ ਹੈਗਾ, ਕੋਈ ਉਨਕਾ ਘਰ ਕਾ ਜੀ ਕੋਈ ਨਹੀਂ ਤਾਂ। ਮੇਰੀ ਕੁੜੀ ਇਤਨੀ ਕੱਲੀ ਓ ਪਈ ਤੀ, ਬੇਵਾਰਸੀ ਕਰੀ ਪਈ ਤੀ ਮੇਰੀ ਕੁੜੀ।
ਸੱਸ ਸਹੁਰਾ ਤੇ ਹੁਣ ਵੀ ਉਹਨਾਂ ਦੇ ਮਤਲਬ ਹੈ ਹੀ ਨਹੀਂ, ਹੈ ਨਾ? ਤੁਸੀਂ
ਸੱਸ ਸਹੁਰਾ ਤੇ ਹੈ ਨਹੀਂ ਬੇਟੇ ਉਸਕਾ।